ਜਦੋਂ ਵੀ ਮਹੀਨੇ 'ਚ ਤਿੰਨ ਚਾਰ ਵਾਰੀ ਮਿਲਣਾ ਉਹਨੇ, ਵਧੀਆ ਤਰੀਕੇ ਨਾਲ ਮਿਲਣਾ ਕਿ ਸਟਾਰ ਬੰਦਾ ਜਦੋਂ ਹੋ ਜਾਂਦਾ, 4 ਲੱਖ ਫੋਲੋਵਰ ਭਾਜੀ ਥੋੜ੍ਹੇ ਨਹੀਂ ਹੁੰਦੇ, ਬਹੁਤ ਜ਼ਿਆਦਾ ਹੋ ਜਾਂਦੇ ਅੱਜ ਕੱਲ੍ਹ ਤਾਂ। ਜਿਹਦੇ 10,000 ਜੇ ਉਹ ਫੋਟੋ ਨਹੀਂ ਖਿਚਾਉਂਦਾ, ਉਹ ਤਾਂ ਫਿਰ ਵੀ ਕਿਸੇ ਨਾਲ ਵੀ ਤਕਰੀਬਨ ਜਿੱਥੇ ਮਰਜ਼ੀ ਦੇਖ ਲਓ, ਭਾਵੇਂ ਸਬਜ਼ੀ ਵਾਲਾ, ਰੇਹੜੀ ਵਾਲਾ, ਉਹਨੇ ਉੱਥੇ ਹੀ ਖੜ੍ਹ ਕੇ ਗੱਲਾਂ ਬਾਤਾਂ ਕਰੀ ਜਾਣਾ। ਉਹਦੇ ਬਿਲਕੁਲ ਚਿਹਰੇ 'ਤੇ ਇਹ ਨੂਰ ਨਹੀਂ ਸੀਗਾ ਵੀ ਮੇਰੇ 'ਚ ਹੰਕਾਰ ਆ। ਭਰਾਵਾ ਉਹਦਾ ਮੁਹੱਲੇ 'ਚ ਵਿੱਚ ਬਹੁਤ ਸਹੀ ਸੀਗਾ, ਕਿਉਂਕਿ ਤਕਰੀਬਨ ਅਸੀਂ ਮਤਲਬ ਉਹਨੂੰ ਪਤਾ ਵੀ ਮੇਰੇ ਤੋਂ ਵੱਡੇ ਨੇ, ਵੀ ਮੈਂ ਗਲਤ ਪਾਊਗੀ ਭਾਜੀ ਨੇ ਟੋਕ ਦੇਣਾ। ਇੰਨਾ ਸੋਹਣਾ ਬੰਦਾ ਹੋਣ ਦੇ ਬਾਵਜੂਦ ਵੀ ਇੰਨਾ ਰੂਪ ਦੇ ਦਿੱਤੇ ਰੱਬ ਨੇ ਉਹਨੂੰ, ਬਿਲਕੁਲ ਹੰਕਾਰ ਨਹੀਂ ਸੀਗਾ, ਜਿੱਥੇ ਮਰਜ਼ੀ ਖੜ੍ਹ ਜਾਂਦੇ ਸੀ। ਬੱਚਿਆਂ ਨਾਲ ਬਹੁਤ ਪਿਆਰ ਸੀ, ਮੁਹੱਲੇ ਨਾਲ ਵੀ ਬਹੁਤ ਪਿਆਰ ਸੀ।
ਸੋਸ਼ਲ ਮੀਡੀਆ ਤੱਕ ਹੀ ਸੀਮਤ ਸੀਗੀ, ਉਹ ਰੀਅਲ ਲਾਈਫ ਦੇ ਵਿੱਚ ਇੱਦਾਂ ਦੀ ਕੁਛ ਨਹੀਂ ਸੀ। ਨਾ ਉਹਨੇ ਕਦੀ ਇੱਥੇ ਇਸ ਏਰੀਏ ਦੇ ਵਿੱਚ ਇੱਦਾਂ ਦਾ ਪਹਿਨਾਵਾ ਕਦੀ ਗਲਤ ਪਾਇਆ, ਨਾ ਕਦੀ ਕਿਸੇ ਨਾਲ ਗਲਤ ਬੋਲੀ, ਕਿਸੇ ਨਾਲ ਕੋਈ ਵਿਵਾਦ ਨਹੀਂ ਅੱਜ ਤੱਕ ਹੋਇਆ। ਸਾਡੇ ਸਾਰੇ ਨਾਲ ਪਰਿਵਾਰਕ ਮਾਹੌਲ ਦੇ ਵਿੱਚ ਰਹਿੰਦੀ ਸੀ, ਅੱਛਾ ਬੋਲਬਾਲਾ ਸੀ, ਇੱਥੇ ਆ ਕੇ ਮਿਲਦੀ ਵਰਤੀ ਸੀ। ਮੇਰਾ ਉਹਨਾਂ ਨਾਲ ਪਰਿਵਾਰ ਨਾਲ ਬਹੁਤ ਅੱਛਾ ਪਿਆਰ ਸੀ, ਆਉਣਾ ਜਾਣਾ ਸੀਗਾ। ਮੇਰਾ ਜਨਰਲ ਸਟੋਰ ਹੈ ਇੱਥੇ ਅਤੇ ਮੇਰੇ ਕੋਲ ਆਉਂਦੇ ਜਾਂਦੇ ਸੀ। ਉਹਨਾਂ ਦੇ ਮਾਤਾ ਜੀ ਨਾਲ ਅੱਛਾ ਪਰਿਵਾਰ ਨਾਲ ਸਾਡਾ ਪਿਆਰ ਹੈ।
ਵੈਸੇ ਪਰਿਵਾਰ 'ਚ ਤਿੰਨ ਭੈਣਾਂ ਨੇ, ਦੋ ਭਾਈ ਨੇ, ਇੱਕ ਦੀ ਮੈਰਿਜ ਹੋ ਗਈ ਆ, ਨਾਲ ਹੀ ਤਕਰੀਬਨ ਚਾਰ ਕਦਮ 'ਚ ਹੀ ਆ, ਅਤੇ ਆਪ ਉਹ ਕੁਆਰੀ ਆ, ਮੈਰਿਜ ਨਹੀਂ ਹੈਗੀ। ਜੋ ਕਹਿੰਦੇ ਆ ਨਾ ਵੀ ਉਹ ਮੈਰਿਜ ਆ, ਮੈਰਿਜ ਮੁਰਿਜ ਕੋਈ ਨਹੀਂ, ਕੁਆਰੇ ਸੀਗੇ ਉਹ।
ਤਾਂ Kamal Kaur ਦੇ ਘਰ ਦੇ ਬਾਹਰ ਖੜੇ ਆ, ਜਿੱਥੇ Kamal Kaur ਰਿਹਾ ਕਰਦੀ ਸੀ ਔਰ ਹੁਣ Kamal Kaur ਦੀ ਮੌਤ ਹੋ ਗਈ ਹੈ। ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਉਸ ਦੀ ਲਾਸ਼ ਮਿਲੀ ਹੈ। ਕਿਹਾ ਜਾ ਰਿਹਾ ਕਿ 9 ਤਰੀਕ ਨੂੰ, ਜੋ ਪੁਲਿਸ ਅਫਸਰ ਕਹਿ ਰਹੇ ਨੇ ਕਿ 9 ਤਰੀਕ ਨੂੰ ਘਰੇ ਪ੍ਰਮੋਸ਼ਨ ਵੀਡੀਓ ਦਾ ਬਹਾਨਾ ਲਗਾ ਕੇ ਗਈ, ਪਰ ਉਸ ਤੋਂ ਬਾਅਦ ਡਾਇਰੈਕਟ ਉਸ ਦੀ ਅੱਜ ਲਾਸ਼ ਬਰਾਮਦ ਹੁੰਦੀ ਹੈ ਇੱਕ ਗੱਡੀ ਦੇ ਵਿੱਚੋਂ। ਲਾਸ਼ ਵੀ 3 ਦਿਨਾਂ ਬਾਅਦ ਮਿਲੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਘਰ ਹੈਗਾ Kamal Kaur ਦਾ ਔਰ ਇਹ ਸਾਰਾ ਗਵਾਂਢ ਹੈਗਾ Kamal Kaur ਦਾ, ਜਿੱਥੇ ਉਹ ਰਿਹਾ ਕਰਦੀ ਸੀ ਤੇ ਸਾਰੀ ਫੈਮਿਲੀ ਉਸਦੀ ਰਹਿੰਦੀ ਹੈ। ਹਾਲਾਂਕਿ ਫੈਮਿਲੀ ਦੇ ਵਿੱਚੋਂ ਕਿਹਾ ਜਾ ਰਿਹਾ ਕਿ ਇੱਥੇ ਹੁਣ ਕੋਈ ਵੀ ਨਹੀਂ ਹੈ, ਸਿਰਫ ਔਰ ਸਿਰਫ Kamal Kaur ਦੀ ਇੱਕ ਸਿਸਟਰ ਹੈਗੀ ਔਰ ਉਹ ਵੀ ਗੱਲਬਾਤ ਕਰਨ ਦੀ ਹਾਲਤ ਦੇ ਵਿੱਚ ਨਹੀਂ ਹੈ। ਤਾਂ ਜਿਹੜੇ ਮੁਹੱਲੇ ਦੇ ਨੇ ਔਰ ਜਿਹੜੇ ਉਹਨਾਂ ਦੇ ਨਜ਼ਦੀਕੀ ਨੇ, ਉਹਨਾਂ ਦੇ ਨੇੜਲੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਸੀਂ ਭਰਾ ਵੀ ਕਹਿ ਸਕਦੇ ਹੋ ਇਹਨਾਂ ਨੂੰ ਔਰ ਇਹ ਆਸੇ-ਪਾਸੇ ਰਹਿੰਦੇ ਨੇ ਇੱਥੇ, ਨਿੱਤ ਇਹ ਮਿਲਦੇ ਸੀ ਉਸ ਨੂੰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤਾਂ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸਰ ਰਵੀ ਕੁਮਾਰ।
ਮੇਰਾ ਨਾਮ ਗੁਰਿੰਦਰ ਹੈ ਜੀ।
ਬਾਈ ਜੀ, ਇਹ Kamal Kaur ਵਾਲੀ ਘਟਨਾ ਤੁਹਾਨੂੰ ਕਦੋਂ ਪਤਾ ਲੱਗੀ?
ਸਰ ਸਾਨੂੰ ਇਹ ਰਾਤ 9, 9:30 ਵਜੇ ਨਾ ਲੋਕਲ ਪੁਲਿਸ ਥਾਣਾ ਆਈ ਸੀਗੀ ਅਤੇ ਮੈਂ ਮੌਕੇ 'ਤੇ ਮੌਜੂਦ ਸੀ। ਉਹਨਾਂ ਨੇ ਆ ਕੇ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ Kamal Kaur ਦੀ ਡੈਥ ਹੋ ਚੁੱਕੀ ਹੈ, ਪਰ ਉਹਨਾਂ ਨੇ ਸਾਨੂੰ ਕੋਈ ਪੁਖਤਾ ਸਬੂਤ ਨਹੀਂ ਦਿੱਤੇ ਸੀ, ਕੋਈ ਉਹਨਾਂ ਕੋਲ ਫੋਟੋ ਨਹੀਂ ਸੀਗੀ ਡੈਥ ਦੀ ਅਤੇ ਪਰ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਬੋਡੀ ਲੈਣ ਲਈ ਚੱਲੋ। ਫਿਰ ਬਾਅਦ 'ਚ ਉਹਨਾਂ ਦੇ ਉੱਧਰੋਂ ਬਠਿੰਡਾ ਪੁਲਿਸ ਦਾ ਇੱਕ ਫੋਨ ਆਇਆ ਅਤੇ ਉਹਨਾਂ ਨੇ ਕਿਹਾ ਕਿ ਇਸ ਟਾਈਮ ਨਾ ਉਹਨਾਂ ਨੂੰ ਭੇਜਿਆ ਜਾਵੇ ਘਰਦਿਆਂ ਨੂੰ, ਕਿ ਰਾਤ ਦਾ ਮਾਹੌਲ ਹੈ, ਕਿਤੇ ਐਕਸੀਡੈਂਟ ਵਗੈਰਾ ਹੋਣ ਦੇ ਚਾਂਸਸ ਹੁੰਦੇ ਆ, ਵੀ ਸਵੇਰੇ ਪਹਿਲੇ ਟਾਈਮ ਇਹ ਆ ਜਾਣ ਉੱਥੇ। ਫਿਰ ਸਵੇਰੇ 6 ਵਜੇ ਉਹਨਾਂ ਦੇ ਪਰਿਵਾਰਕ ਮੈਂਬਰ ਸਾਰੇ ਉੱਥੇ ਗਏ ਨੇ ਅਤੇ ਬੋਡੀ ਦੀ ਸ਼ਨਾਖਤ ਕੀਤੀ ਗਈ ਹੈ ਅਤੇ ਉਹ ਬੋਡੀ Kamal Kaur ਦੀ ਹੀ ਸੀ।
ਇੱਥੇ ਬਈ ਡੇਲੀ ਰਹਿੰਦੀ ਸੀ ਇੱਥੇ ਜਾਂ ਕਿਤੇ ਬਾਹਰ ਰਹਿੰਦੀ ਸੀਗੀ?
ਉਹ ਸਰ ਜਿਵੇਂ ਹਫਤਾ 10 ਦਿਨ ਬਾਅਦ ਆਉਂਦੀ ਸੀਗੀ, ਮਤਲਬ ਮਹੀਨੇ 'ਚ 3-4 ਗੇੜੇ ਲਾਉਂਦੀ ਸੀ, ਕਿਉਂਕਿ ਐਕਚੁਅਲੀ ਉਹਦਾ ਸ਼ੂਟਿੰਗ ਵਗੈਰਾ ਦਾ ਕੰਮ ਕਰਦੀ ਸੀ। ਉਹ ਸ਼ੂਟ ਵਗੈਰਾ ਕਰਕੇ ਜਦੋਂ ਫਿਰ ਉੱਥੋਂ ਫ੍ਰੀ ਹੁੰਦੀ ਸੀ, ਘਰ ਜ਼ਰੂਰ ਆਉਂਦੀ ਸੀ ਅਤੇ ਇੱਥੇ ਆ ਕੇ ਮਿਲਦੀ ਵਰਤਦੀ ਸੀ। ਮੇਰਾ ਉਹਨਾਂ ਨਾਲ ਪਰਿਵਾਰ ਨਾਲ ਬਹੁਤ ਅੱਛਾ ਪਿਆਰ ਸੀ, ਆਉਣਾ ਜਾਣਾ ਸੀਗਾ। ਮੇਰਾ ਜਨਰਲ ਸਟੋਰ ਹੈ ਇੱਥੇ ਅਤੇ ਮੇਰੇ ਕੋਲ ਆਉਂਦੇ ਜਾਂਦੇ ਸੀ। ਉਹਨਾਂ ਦੇ ਮਾਤਾ ਜੀ ਨਾਲ ਅੱਛਾ ਪਰਿਵਾਰ ਨਾਲ ਸਾਡਾ ਪਿਆਰ ਹੈ ਅਤੇ ਉਹ ਦੱਸਦੇ ਰਹਿੰਦੇ ਸੀਗੇ ਇਹਨਾਂ ਬਾਰੇ। ਅਤੇ ਹੁਣ ਵੀ ਉਹਨਾਂ ਨੇ ਮੈਨੂੰ ਜਦੋਂ ਰਾਤ ਮੈਂ ਉੱਥੇ ਗਿਆ, ਇਹਨਾਂ ਦੇ ਘਰੇ ਗਿਆ, ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਉਹ ਘਰੇ ਕਹਿ ਕੇ ਗਈ ਸੀ ਵੀ ਮੈਂ ਬੰਗਲਾ ਮੁਖੀ ਮਾਤਾ ਮੱਥਾ ਟੇਕਣ ਜਾ ਰਹੀ ਹਾਂ, ਅਤੇ ਸ਼ਾਇਦ ਉਹ 6-7 ਤਰੀਕ ਨੂੰ ਗਈ ਸੀਗੀ ਇੱਥੋਂ, ਅਤੇ 9 ਤਰੀਕ ਤੱਕ ਤਾਂ ਉਹਨਾਂ ਦੀ ਮਾਤਾ ਜੀ ਨਾਲ ਉਹਨਾਂ ਦੀ ਗੱਲ ਹੋਈ ਹੈ ਕਿ ਉਹ ਵੀ ਉੱਥੇ ਹੀ ਨੇ, ਅਤੇ ਉਹ ਤੋਂ ਬਾਅਦ 10 ਤਰੀਕ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ ਸੀਗਾ ਅਤੇ ਪਰਿਵਾਰ ਨੇ ਕੋਈ।
ਪਰ ਪੁਲਿਸ ਇਹ ਕਹਿ ਰਹੀ ਹੈ ਕਿ ਉਹ ਵੀਡੀਓ ਸ਼ੂਟ ਕਰਨ ਗਈ ਸੀ।
ਸਰ ਉਹ ਦੇਖੋ ਹੁਣ ਜਿੰਨੇ ਮੂੰਹ ਉਨੀਆਂ ਗੱਲਾਂ ਆਉਣਗੀਆਂ, ਪਰ ਜੋ ਪਰਿਵਾਰ ਉਹਦੇ ਮਾਤਾ ਜੀ ਦਾ ਬਿਆਨ ਸੀ, ਉਹਦੀ ਮਾਤਾ ਜੀ ਨੇ ਇਹੀ ਕਿਹਾ ਸੀ ਕਿ ਉਹ ਮੱਥਾ ਟੇਕਣ ਗਈ ਹੈ, ਅਤੇ ਪਰਿਵਾਰ ਨੇ ਤਾਂ ਇਹੀ ਦੱਸਿਆ ਹੈ। ਅਤੇ ਹੁਣ ਬਾਕੀ ਆਉਣਗੇ ਉਹਨਾਂ ਦੇ ਘਰ ਦੇ ਦੱਸ ਸਕਦੇ ਆ ਕੋਈ ਐਕਚੁਅਲ 'ਚ ਗੱਲ ਹੈ ਕੀ ਆ।
ਅੱਛਾ, ਕਈ ਵਾਰ ਵਿਰੋਧ ਵੀ ਹੋਇਆ ਕਿਉਂਕਿ ਉਹ ਕੰਟੈਂਟ ਹੀ ਇਹੋ ਜਿਹਾ ਬਣਾਉਂਦੀ ਸੀ ਨਾ, ਬਹੁਤ ਜ਼ਿਆਦਾ ਘਟੀਆ ਕੰਟੈਂਟ ਹੁੰਦਾ ਸੀ, ਲੋਕ ਬੋਲਦੇ ਸੀ, ਗਾਲਾਂ ਵੀ ਦਿੰਦੇ ਸੀ ਕਿ ਅਜਿਹਾ ਕੁਛ ਨਾ ਕਰੋ। ਨਿਹੰਗ ਸਿੰਘਾਂ ਨੇ ਬਹੁਤ ਵਾਰ ਕਿਹਾ, ਹੋਰ ਜਥੇਬੰਦੀਆਂ ਨੇ ਬਹੁਤ ਵਾਰ ਕਿਹਾ, ਕਈ ਬਾਹਰੋਂ ਗੈਂਗਸਟਰਾਂ ਦੇ ਵੱਲੋਂ ਵੀ ਧਮਕੀਆਂ ਆਈਆਂ ਸੀ ਕਿ ਭਾਈ ਕੰਟੈਂਟ ਇਹੋ ਜਿਹਾ ਨਾ ਬਣਾਓ ਜਿਹਦੇ ਨਾਲ ਸਮਾਜ ਦੇ ਵਿੱਚ ਵਲਗੈਰਿਟੀ ਫੈਲੇ, ਹੈ ਨਾ, ਅਸ਼ਲੀਲਤਾ ਫੈਲੇ, ਪਰ ਉਹ ਹਟੀ ਨਹੀਂ। ਇਸ ਨੂੰ ਕਿਵੇਂ ਦੇਖਦੇ ਹੋ?
ਸਰ ਦੇਖੋ, ਜਦੋਂ ਜਥੇਬੰਦੀ ਨੇ ਇਹਨਾਂ ਨੂੰ ਵਾਰਨਿੰਗ ਦਿੱਤੀ ਸੀ, ਉਹ ਤੋਂ ਬਾਅਦ ਇਹਨੇ ਕੰਟੈਕਟ ਚੇਂਜ ਕਰ ਦਿੱਤਾ ਸੀਗਾ। ਕਾਫੀ ਦੇਰ ਇਹਨਾਂ ਨੇ ਕੋਈ ਇੱਦਾਂ ਦੀ ਵੀਡੀਓ ਵਗੈਰਾ ਨਹੀਂ ਪਾਈ ਸੀ, ਪਰ ਹੁਣ ਉਹ ਦੁਬਾਰਾ ਪਾਉਣ ਲੱਗੀ ਸੀ। ਬਾਕੀ ਸਰ ਇੱਦਾਂ ਦੀ ਗੱਲ ਹੈ ਕਿ ਸੋਸ਼ਲ ਮੀਡੀਆ ਲਾਈਫ ਇੱਦਾਂ ਦੀ ਹੈ, ਲੋਕ ਇਹੀ ਚੀਜ਼ਾਂ ਦੇਖਣਾ ਪਸੰਦ ਕਰਦੇ ਨੇ, ਅਤੇ ਉਹ ਪਰ ਉਹ ਸੋਸ਼ਲ ਮੀਡੀਆ ਤੱਕ ਹੀ ਸੀਮਤ ਸੀਗੀ, ਉਹ ਰੀਅਲ ਲਾਈਫ ਦੇ ਵਿੱਚ ਇੱਦਾਂ ਦੀ ਕੁਛ ਨਹੀਂ ਸੀ। ਨਾ ਉਹਨੇ ਕਦੀ ਇੱਥੇ ਇਸ ਏਰੀਏ ਦੇ ਵਿੱਚ ਇੱਦਾਂ ਦਾ ਪਹਿਨਾਵਾ ਕਦੀ ਗਲਤ ਪਾਇਆ, ਨਾ ਕਦੀ ਕਿਸੇ ਨਾਲ ਗਲਤ ਬੋਲੀ, ਕਿਸੇ ਨਾਲ ਕੋਈ ਵਿਵਾਦ ਨਹੀਂ ਅੱਜ ਤੱਕ ਹੋਇਆ। ਸਾਡੇ ਸਾਰਿਆਂ ਨਾਲ ਪਰਿਵਾਰਕ ਮਾਹੌਲ ਦੇ ਵਿੱਚ ਰਹਿੰਦੀ ਸੀ, ਅੱਛਾ ਬੋਲਬਾਨਾ ਸੀ, ਨਾ ਕਿਸੇ ਨਾਲ ਕੋਈ ਲੜਾਈ।
ਤੁਹਾਡੇ ਨਾਲ ਵਧੀਆ ਬੋਲਚਾਲ ਸੀ?
ਬਹੁਤ ਅੱਛਾ ਪਰਿਵਾਰ, ਮੇਰੇ ਨਾਲ ਤਾਂ ਪਰਿਵਾਰਕ ਸਾਂਝ ਸੀ ਉਹਨਾਂ ਦੀ, ਅੱਛਾ ਬੋਲਚਾਲ ਸੀਗੀ ਔਰ ਕਦੀ ਅਸੀਂ ਉਹਦਾ ਲੜਾਈ ਝਗੜਾ ਨਹੀਂ ਸੁਣਿਆ, ਨਾ ਕਦੀ ਕਿਸੇ ਨਾਲ ਉਹ ਗਲਤ ਬੋਲੀ ਹੈ। ਬਹੁਤ ਅੱਛਾ ਸੀਗਾ ਉਹਦਾ।
ਤੁਹਾਨੂੰ ਕਿਸ ਤੇ ਸ਼ੱਕ ਲੱਗਦਾ ਬਾਈ?
ਨਹੀਂ ਜੀ, ਸ਼ੱਕ ਤਾਂ ਸਾਨੂੰ ਤਾਂ ਪਤਾ ਨਹੀਂ। ਦੇਖੋ ਸ਼ੱਕ ਤਾਂ ਹੁਣ ਬਿਨਾਂ ਦੇਖੇ ਤਾਂ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ।
ਨਹੀਂ, ਤੁਸੀਂ ਇੱਥੇ ਰਹਿੰਦੇ ਹੋ, ਕਈ ਵਾਰ ਕੋਈ ਆਇਆ ਹੋਵੇ, ਕੋਈ ਉਹਨਾਂ ਦੇ ਦੋਸਤ ਹੋਣ, ਠੀਕ ਹੈ, ਕੋਈ ਆ ਕੇ ਬੋਲਿਆ ਹੋਵੇ, ਕੋਈ ਲੜਾਈ ਹੋਈ ਹੋਵੇ, ਕੋਈ ਬਹਿਸ ਹੋਈ ਹੋਵੇ ਪਹਿਲਾਂ?
ਨਹੀਂ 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 ਜੀ ਨਹੀਂ, ਇੱਦਾਂ ਦਾ ਕੁਛ ਮੁਹੱਲੇ ਦੇ ਵਿੱਚ ਕਦੇ ਨਹੀਂ, ਕਦੇ ਲਾਈਫ 'ਚ ਨਹੀਂ ਹੋਇਆ। ਨਾ ਮੇਰੇ ਹਿਸਾਬ ਨਾਲ ਮੁਹੱਲੇ 'ਚ ਕਦੇ ਲੜਾਈ ਝਗੜਾ ਵੀ ਨਹੀਂ ਇੱਦਾਂ ਦਾ ਹੋਇਆ। ਉਹ ਇੱਕ ਜ਼ਿਆਦਾ ਪਤਾ ਲੱਗ ਜਾਂਦਾ, ਬੰਦਾ ਸਾਡੇ ਕੋਲ ਆਉਂਦਾ ਜਾਂਦਾ, ਮਾਤਾ ਸਾਡੇ ਕੋਲ ਡੇਲੀ ਦੁੱਧ ਲੈਣਾ, ਸਾਡੇ ਕੋਲੇ ਅੱਧਾ ਘੰਟਾ ਖੜ੍ਹ ਕੇ ਗੱਲਬਾਤ ਕਰਕੇ ਚੰਗੀ ਤਰ੍ਹਾਂ ਜਾਣਾ। ਵੀ ਮਾਂ ਬਾਪ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਬੱਚੇ 'ਤੇ ਜਦੋਂ ਦੁਖੀ ਹੁੰਦਾ ਤਾਂ ਮਾਂ ਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ ਅੱਜ ਮੇਰਾ ਬੱਚਾ ਦੁਖੀ ਹੈ, ਇਹਨੇ ਰੋਟੀ ਨਹੀਂ ਖਾਧੀ, ਕੋਈ ਤਾਂ ਕੋਈ ਗੱਲਬਾਤ ਹੈ। ਸਭ ਤੋਂ ਤਾਂ ਪਹਿਲੇ ਮਾਂ ਨੂੰ ਹੀ ਪਤਾ ਲੱਗ ਜਾਂਦਾ। ਮਾਂ ਨੇ ਵਿਚਾਰੀ ਨੇ ਆਪਣੇ ਨਾਲ ਕਦੇ ਇੱਦਾਂ ਦੀ ਕੋਈ ਗੱਲ ਨਹੀਂ ਸ਼ੇਅਰ ਕੀਤੀ, ਜੇ ਸ਼ੇਅਰ ਜਿੱਦਾਂ ਦੀ ਗੱਲ ਹੁੰਦੀ ਉਹਨੇ ਗੱਲ ਸਾਡੇ ਨਾਲ ਸ਼ੇਅਰ ਕਰ ਲੈਣੀ ਸੀ ਵੀ ਅੱਜ ਕੰਚਨ ਦੁਖੀ ਆ, ਫਲਾਣਾ ਢਿਮਕਾ ਯੇ ਵੋ, ਇੱਦਾਂ ਦਾ ਕੁਛ ਨਹੀਂ ਸੀਗਾ। ਘਰ 'ਚ ਬਹੁਤ ਸਿਸਟਮ ਸਹੀ ਚੱਲਦਾ ਪਿਆ ਸੀ ਉਹਨਾਂ ਦਾ।
ਲੋਕ ਇਹ ਵੀ ਗੱਲਾਂ ਕਰਦੇ ਨਾ ਕਿ ਨਾਮ ਤਾਂ ਕੰਚਨ ਤਿਵਾੜੀ ਸੀ, ਪਰ ਬਾਅਦ ਦੇ ਵਿੱਚ ਜਦੋਂ ਅਸ਼ਲੀਲ ਕੰਟੈਂਟ ਪਾਇਆ, ਉਹ ਸਾਰਾ ਕੁਝ ਪਾਇਆ, ਜੋ ਸਾਰਾ ਕੁਝ ਕੀਤਾ, ਉਹ ਕੀਤਾ Kamal Kaur ਦੇ ਨਾਂ ਤੇ।
ਦੇਖੋ ਜੀ, ਉਹ ਤਾਂ ਉਹਦੇ ਇੰਸਟਾਗ੍ਰਾਮ ਪੇਜ ਦਾ ਨਾਮ ਸੀਗਾ, ਜੋ ਉਹਦਾ ਨਾਮ ਸੀ ਅਸਲੀ ਉਹ ਕੰਚਨ ਸੀਗਾ। ਹਾਂਜੀ।
ਅੱਛਾ, ਇੱਥੇ ਕਿਵੇਂ ਮਤਲਬ ਜਦੋਂ ਘਰ ਦੇ ਵਿੱਚ ਪਤਾ ਲੱਗਿਆ ਹੋਊਗਾ, ਉਦੋਂ ਤੁਸੀਂ ਜਾ ਕੇ ਦੱਸਿਆ ਜਾਂ ਫਿਰ ਘਰ ਪਹਿਲਾਂ ਫੋਨ ਆ ਚੁੱਕਿਆ ਸੀ?
ਲੋਕਲ ਥਾਣੇ ਤੋਂ ਕੋਈ ਪੁਲਿਸ ਆਈ ਸੀ ਵੀਰੇ।
ਘਰੇ ਕੌਣ ਕੌਣ ਆ ਬਈ?
ਘਰੇ ਇਸ ਟਾਈਮ ਫਿਲਹਾਲ ਕੋਈ ਹੈ ਨਹੀਂ ਮੇਰੇ ਹਿਸਾਬ ਨਾਲ। ਉਹਦੀ ਜੋ ਭੈਣ ਆ, ਉਹਦੀ ਭੈਣ ਆ ਜਿਹਦਾ ਥੋੜ੍ਹਾ ਕਹਿੰਦੇ ਥੋੜ੍ਹਾ ਜਿਹਾ ਮਾਈਂਡ ਦਿਮਾਗ ਤੋਂ ਗੁੱਸੇ 'ਚ।
ਵੈਸੇ ਪਰਿਵਾਰ 'ਚ ਕੌਣ ਆ? ਅੱਛਾ, ਵੈਸੇ ਪਰਿਵਾਰ 'ਚ ਕੌਣ ਕੌਣ ਆ?
ਵੈਸੇ ਪਰਿਵਾਰ 'ਚ ਤਿੰਨ ਭੈਣਾਂ ਨੇ, ਦੋ ਭਾਈ ਨੇ, ਇੱਕ ਦੀ ਮੈਰਿਜ ਹੋ ਗਈ ਆ, ਨਾਲ ਹੀ ਤਕਰੀਬਨ 4 ਕਦਮ 'ਚ ਹੀ ਆ, ਤੇ ਆਪ ਉਹ ਕੁਆਰੀ ਆ, ਮੈਰਿਜ ਨਹੀਂ ਹੈਗੀ। ਜੋ ਕਹਿੰਦੇ ਆ ਨਾ ਵੀ ਉਹ ਮੈਰਿਜ ਆ, ਮੈਰਿਜ ਮੁਰਿਜ ਕੋਈ ਨਹੀਂ, ਕੁਆਰੇ ਸੀਗੇ ਉਹ। ਹਾਂਜੀ।
ਅੱਛਾ ਬਈ, ਕਦੇ ਗੁਆਂਢ 'ਚ ਇੱਥੇ ਦੇਖਿਆ ਕੁਛ, ਕੋਈ ਆਪਸ 'ਚ ਕੋਈ ਘਰ ਦਾ ਕੋਈ ਕਲੇਸ਼ ਹੁੰਦਾ ਦੇਖਿਆ ਹੋਵੇ? ਕਿਉਂਕਿ ਅਸਲ ਦੇ ਵਿੱਚ ਕੰਟੈਂਟ ਤੋਂ ਹੀ ਦੇਖੋ ਲੋਕ ਅੰਦਾਜ਼ਾ ਕਿੱਥੋਂ ਲਾਉਂਦੇ ਨੇ, ਹਨਾ? ਜੋ ਚੀਜ਼ ਲੋਕਾਂ ਨੂੰ ਦਿਸੂਗੀ, ਲੋਕ ਉੱਥੇ ਹੀ ਅੰਦਾਜ਼ਾ ਲਗਾਉਣਗੇ ਨਾ।
ਨਹੀਂ ਨਹੀਂ, ਕਦੇ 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 ਨਹੀਂ ਲੜਾਈ ਝਗੜਾ ਇੱਦਾਂ ਦਾ ਘਰ ਦੇ ਵਿੱਚ ਨਹੀਂ, ਬਿਲਕੁਲ ਵੀ ਨਹੀਂ ਹੋਇਆ, ਨਾ ਨਾ ਬਾਹਰ ਹੋਇਆ। ਮੁਹੱਲੇ 'ਚ ਜਦੋਂ ਵੀ ਮਹੀਨੇ 'ਚ 3-4 ਵਾਰੀ ਮਿਲਣਾ ਉਹਨੇ, ਵਧੀਆ ਤਰੀਕੇ ਨਾਲ ਮਿਲਣਾ, ਕਿ ਸਟਾਰ ਬੰਦਾ ਜਦੋਂ ਹੋ ਜਾਂਦਾ, 4 ਲੱਖ ਫੋਲੋਵਰ ਭਾਜੀ ਥੋੜ੍ਹੇ ਨਹੀਂ ਹੁੰਦੇ, ਬਹੁਤ ਜ਼ਿਆਦਾ ਹੋ ਜਾਂਦੇ ਅੱਜ ਕੱਲ੍ਹ ਤਾਂ। ਜਿਹਦੇ 10,000 ਜੇ ਉਹ ਫੋਟੋ ਨਹੀਂ ਖਿਚਾਉਂਦਾ, ਉਹ ਤਾਂ ਫਿਰ ਵੀ ਕਿਸੇ ਨਾਲ ਵੀ ਤਕਰੀਬਨ ਜਿੱਥੇ ਮਰਜ਼ੀ ਦੇਖ ਲਓ, ਭਾਵੇਂ ਸਬਜ਼ੀ ਵਾਲਾ, ਰੇਹੜੀ ਵਾਲਾ, ਉਹਨੇ ਉੱਥੇ ਹੀ ਖੜ੍ਹ ਕੇ ਗੱਲਾਂ ਬਾਤਾਂ ਕਰੀ ਜਾਣਾ। ਉਹਦੇ ਬਿਲਕੁਲ ਚਿਹਰੇ 'ਤੇ ਇਹ ਨੂਰ ਨਹੀਂ ਸੀਗਾ ਵੀ ਮੇਰੇ 'ਚ ਹੰਕਾਰ ਆ। ਇੰਨਾ ਸੋਹਣਾ ਬੰਦਾ ਹੋਣ ਦੇ ਬਾਵਜੂਦ ਵੀ ਇੰਨਾ ਰੂਪ ਦਿੱਤਾ ਰੱਬ ਨੇ ਉਹਨੂੰ, ਬਿਲਕੁਲ ਹੰਕਾਰ ਨਹੀਂ ਸੀਗਾ। ਜਿੱਥੇ ਮਰਜ਼ੀ ਖੜ੍ਹ ਜਾਂਦੇ ਸੀ। ਬੱਚਿਆਂ ਨਾਲ ਬਹੁਤ ਪਿਆਰ ਸੀ, ਮੁਹੱਲੇ ਨਾਲ ਵੀ ਬਹੁਤ ਪਿਆਰ ਸੀ। ਪਹਿਰਾਵਾ ਉਹਦਾ ਮੁਹੱਲੇ 'ਚ ਵਿੱਚ ਬਹੁਤ ਸਹੀ ਸੀਗਾ, ਕਿਉਂਕਿ ਤਕਰੀਬਨ ਅਸੀਂ ਮਤਲਬ ਉਹਨੂੰ ਪਤਾ ਵੀ ਮੇਰੇ ਤੋਂ ਵੱਡੇ ਨੇ, ਵੀ ਮੈਂ ਗਲਤ ਪਾਊਗੀ ਭਾਜੀ ਨੇ ਟੋਕ ਦੇਣਾ। ਮੁਹੱਲੇ ਦੇ ਵਿੱਚ ਬਹੁਤ ਵਧੀਆ ਪਾਉਂਦੇ ਸੀ।
ਤੁਸੀਂ ਕੰਟੈਂਟ ਨੂੰ ਟੋਕਦੇ ਸੀ ਪਹਿਲਾਂ? ਜਦੋਂ ਤੁਸੀਂ ਇੱਥੇ ਰਹਿੰਦੇ ਹੋ, ਤੁਸੀਂ ਦੇਖਦੇ ਹੋਵੋਗੇ ਵੀਡੀਓਜ਼ ਕਿਹੋ ਜਿਹੀਆਂ ਹੁੰਦੀਆਂ ਸੀ, ਟੋਕਦੇ ਹੁੰਦੇ ਸੀ ਤੁਸੀਂ ਪਹਿਲਾਂ?
ਨਹੀਂ ਜੀ, ਟੋਕਣਾ ਕਾਹਦਾ ਜੀ, ਹੁਣ ਦੇਖੋ ਜਦੋਂ ਸਿਆਣਾ ਬੱਚਾ ਹੋ ਜਾਂਦਾ ਉਹਨੂੰ ਟੋਕਿਆ ਨਹੀਂ ਜਾਂਦਾ।
ਨਹੀਂ ਚਲੋ, ਕੰਟੈਂਟ ਤਾਂ ਸਾਰਿਆਂ ਨੂੰ ਪਤਾ ਹੀ ਹੈ ਨਾ।
ਹਾਂਜੀ, ਦੇਖੋ ਤਾਂ ਹੀ ਤਾਂ ਕੀ ਕਹਿ ਸਕਦੇ, ਬੱਚਾ ਜਦੋਂ ਜਵਾਨ ਹੋ ਜਾਂਦਾ ਕਹਿ ਤਾਂ ਸਕਦਾ, ਉਹਨੂੰ ਕਹਿ ਨਹੀਂ ਜਾਂਦਾ ਜੀ। ਤਾਂ ਕਰਕੇ ਮੁਹੱਲੇ ਦੇ ਵਿੱਚ ਬਿਲਕੁਲ ਨਹੀਂ ਸੀਗਾ, ਜੇ ਮੁਹੱਲੇ 'ਚ ਤਾਂ ਬਿਲਕੁਲ ਟੋਕ ਦੇਣਾ ਸੀ ਅਸੀਂ।
ਨਹੀਂ, ਤੁਸੀਂ ਇੰਸਟਾ ਦੇਖਦੇ ਹੋਵੋਗੇ, ਤੁਸੀਂ ਕਦੇ ਕਿਹਾ ਵੀ ਕੁਛ ਹੋਰ ਪਾ ਲਿਆ ਕਰੋ, ਚਲੋ ਕੋਈ ਨਹੀਂ, ਜੇ ਇਹ ਵਾਇਰਲ ਹੀ ਹੋਣਾ, ਰੀਲ ਹੀ ਬਣਾਉਣੀ ਹੈ, ਹਨਾ? ਕਿਉਂਕਿ ਕਈਆਂ ਦੇ ਅੱਜ ਕੱਲ੍ਹ ਭੂਤ ਸਵਾਰ ਆ ਦਿਮਾਗ 'ਤੇ ਕਿ ਅਸੀਂ ਵਾਇਰਲ ਹੋਣਾ, ਜਿਵੇਂ ਵੀ ਹੋਣਾ।
ਬਸ ਉਹੀ ਭੂਤ ਸਵਾਰ ਸੀਗਾ ਜੀ ਉਹਦੇ
ਨਹੀਂ, ਐਕਚੁਅਲ ਅਸੀਂ ਦੇਖੋ ਕਦੀ ਨਹੀਂ ਗਿਆ, ਪਰ ਉਹਦੀ ਮਾਤਾ ਜ਼ਰੂਰ ਕਹਿੰਦੇ ਹੁੰਦੇ ਸੀਗੇ ਕਿ ਆਹ ਗਾਲਾਂ ਨਾ ਤੂੰ ਕੱਢਿਆ ਕਰ। ਬਾਕੀ ਉਹ ਕਹਿੰਦੀ ਸੀ ਕਿ ਸਿਰਫ ਇਹ ਸੋਸ਼ਲ ਮੀਡੀਆ ਤੱਕ ਹੀ ਸੀਮਤ ਹੈ, ਕੋਈ ਰੀਅਲ ਲਾਈਫ ਦੇ ਵਿੱਚ ਉਹ ਇੱਦਾਂ ਦਾ ਕੁਛ ਨਹੀਂ ਸੀ ਕਰਦੀ। ਉਹ ਇੱਕ ਲਾਈਫ, ਉਹ ਮੀਡੀਆ ਜਿਹੜੀ ਲਾਈਫ ਉਹ ਜੀ ਰਹੀ ਸੀ ਨਾ, ਉਹਦੇ ਵਿੱਚ ਉਹ ਕਹਿੰਦੀ ਮੈਂ ਵਾਇਰਲ ਹੀ ਤਾਂ ਹੀ ਹੁੰਦੀ ਅਗਰ ਮੈਂ ਗਲਤ ਬੋਲਦੀ ਹਾਂ। ਅਦਰਵਾਈਜ਼ ਉਹ ਇੱਦਾਂ ਦਾ ਕੁਛ ਰੀਅਲ ਲਾਈਫ ਦੇ ਵਿੱਚ ਉਹਦਾ ਕੁਛ ਨਹੀਂ ਸੀ, ਉਹ ਸਿਰਫ ਵੀਡੀਓ ਤੱਕ ਹੀ ਸੀਮਤ ਸੀਗਾ।
ਪਰ ਬਈ ਤੁਸੀਂ ਨਹੀਂ ਦੇਖਦੇ ਕਿ ਇਹ ਰੀਲ ਤੇ ਰੀਅਲ ਲਾਈਫ, ਇਹ ਦੋ ਜਿਹੜੀਆਂ ਇੱਕ ਸ਼ਬਦ ਜਿਹੇ ਬਣਾ ਲਏ ਲੋਕਾਂ ਨੇ, ਇਹ ਵੀ ਆਪਦੇ ਆਪ ਨੂੰ ਦਿਲਾਸਾ ਕਹਿ ਲਈਏ, ਆਪਦੇ ਆਪ ਨੂੰ ਬਚਣ ਦੇ ਲਈ ਬਣਾ ਲਏ। ਹੁਣ ਰਿਜ਼ਲਟ ਤਾਂ ਸਾਰਿਆਂ ਸਾਹਮਣੇ ਹੀ ਹੈ ਨਾ।
ਸਾਹਮਣੇ ਆ ਗਈ। ਹਾਂਜੀ, ਇਹ ਤਾਂ ਹੈ ਜੀ।
ਇਹ ਤੋਂ ਬੱਚਿਆਂ ਨੂੰ ਸੇਧ ਵੀ ਲੈਣੀ ਚਾਹੀਦੀ ਹੈ, ਲੋਕਾਂ ਨੂੰ ਦੇਖਣਾ ਵੀ ਚਾਹੀਦਾ ਕਿ 4 ਲੱਖ ਫੋਲੋ ਸਿਰ 'ਚ ਮਾਰਨੇ ਜੋ ਤੁਸੀਂ ਜਿਉਂਦੀ ਨਹੀਂ ਰਹਿਣਾ, ਹਨਾ?
ਜਾਨ ਹੀ ਨਹੀਂ ਰਹੀ ਹੁਣ ਕਾਹਦਾ ਕੀ ਕਰ ਸਕਦੇ ਹਾਂ। ਦੇਖੋ ਜੀ, ਹੁਣ ਕਹਿ ਤਾਂ ਸਕਦੇ ਨਹੀਂ, ਬੱਚਾ ਉਹਨਾਂ ਦਾ, ਉਹਨਾਂ ਦੇ ਮਾਂ ਪਿਓ ਨਹੀਂ ਕਹਿੰਦੇ, ਹੁਣ ਆਪਾਂ ਕੌਣ ਆ ਕਹਿਣ ਵਾਲੇ? ਉਹ ਮੁਹੱਲੇਦਾਰੀ ਆ ਇਹ ਆ, ਸਾਡੇ ਸਾਹਮਣੇ ਕਦੇ ਗਲਤ ਪਾ ਕੇ ਨਹੀਂ ਆਈ ਉਹ। ਪਹਿਰਾਵਾ ਸਹੀ ਹੁੰਦਾ ਸੀ, ਜਦੋਂ ਵੀ ਅਸੀਂ ਦੇਖਦੇ ਹੁੰਦੇ ਉਹਨਾਂ ਦਾ ਪਹਿਰਾਵਾ ਬਿਲਕੁਲ ਸਹੀ ਹੁੰਦਾ ਸੀ। ਜਦੋਂ ਵੀ ਆਉਣਾ ਇਕੱਲੀ ਹੁੰਦੀ ਸੀ, ਕੋਈ ਇਹ ਆ ਵੀ ਮੁਹੱਲੇ ਦੇ ਵਿੱਚ ਕੋਈ ਇੱਦਾਂ ਦਾ ਕੋਈ ਮੁੰਡਾ ਨਹੀਂ ਆਉਂਦਾ ਸੀ ਉਹਦੇ ਨਾਲ, ਨਾ ਕੋਈ ਉਹਦੇ ਨਾਲ ਕੋਈ ਬੰਦਾ ਹੁੰਦਾ ਸੀ, ਬਿਲਕੁਲ ਇਕੱਲੇ। ਰਾਤ ਨੂੰ ਵੀ ਦੇਖਣਾ ਕਈ ਵਾਰੀ 10, 10:30 ਵਜੇ ਗੱਡੀ ਲੈ ਕੇ ਨਿਕਲਣਾ।
ਅੱਛਾ, ਜਦੋਂ ਪਹਿਲੀ ਜਮਾਂ ਵੀਡੀਓ ਪਾਈ ਹੋਊਗੀ ਕਿਸੇ ਦਿਨ, ਉਹ ਵੀਡੀਓ ਵੀ ਅਸ਼ਲੀਲ ਹੀ ਸੀਗੀ, ਉਸ ਦਿਨ ਤੁਸੀਂ ਕਦੇ ਟੋਕਿਆ ਵੀ ਯਾਰ ਆਹ ਪਹਿਲੀ ਵੀਡੀਓ ਪਾਈ ਹੈ ਤੇ ਮਤਲਬ ਇੱਧਰਲੀ ਸਾਈਡ ਨਾ ਜਾਓ, ਕੁਛ ਹੋਰ ਵੱਲ ਵੱਧ ਜਾਓ?
ਨਹੀਂ, ਅਸੀਂ
ਮੁਲਾਕਾਤ ਨਹੀਂ ਨਾ ਹੋਈ ਭਾਈ ਸਾਡੀ ਇੱਦਾਂ ਉਹਦੇ ਨਾਲ।
ਕਦੇ ਮੁਲਾਕਾਤ ਨਹੀਂ ਹੋਈ ਇੱਦਾਂ ਦੀ। ਜੇ ਮੁਲਾਕਾਤ ਹੁੰਦੀ ਤਕਰੀਬਨ ਕਦੇ ਜਦੋਂ ਮਹੀਨੇ 'ਚ ਇੱਕ ਅੱਧੀ ਵਾਰੀ ਮਿਲਣਾ, ਖੜ੍ਹ ਜਾਣਾ, ਤਾਂ ਕਰਕੇ ਇੱਦਾਂ ਦੀ ਕੋਈ ਗੱਲਬਾਤ ਨਹੀਂ, ਅਸੀਂ ਕਿੱਦਾਂ ਕਹਿ ਸਕਦੇ ਹਾਂ।
ਬਾਈ ਆਪਣਾ ਕਤਲ ਬਾਰੇ ਜੋ ਤੁਹਾਨੂੰ ਪਤਾ ਲੱਗਦਾ, ਕੋਈ ਕਤਲ ਦਾ ਫਿਰ ਹੁਣ ਤੱਕ ਤੁਹਾਨੂੰ ਸ਼ੱਕ ਕਿਹਤੇ ਲੱਗਦਾ ਜਾਂ ਕੁਛ ਲੱਗਦਾ ਹੋਵੇ ਜਾਂ ਪਰਿਵਾਰ ਨਾਲ ਗੱਲ ਹੋਈ ਹੋਵੇ, ਕੀ ਲੱਗਦਾ ਹੁਣ ਤੁਸੀਂ ਕੀ ਦੇਖਦੇ ਹੋ, ਕਿਵੇਂ ਹੈ ਪਿਕਚਰ ਇਹ?
ਹਾਲੇ ਤੱਕ ਸਰ ਕਲੀਅਰ ਨਹੀਂ ਹੋਇਆ ਕੌਣ ਹੈ ਕੌਣ ਨਹੀਂ, ਪਰ ਵੀਡੀਓ ਜ਼ਰੂਰ ਵਾਇਰਲ ਹੋ ਰਹੀ ਹੈ ਕਿ ਇੱਕ ਸਰਦਾਰ ਜਿਹਾ ਮੁੰਡਾ ਵਾ। ਹੁਣ ਇਹ ਨਹੀਂ ਪਤਾ ਉਹ ਕੌਣ ਹੈ ਕੌਣ ਨਹੀਂ, ਕਿਉਂਕਿ ਅਸੀਂ ਤਾਂ ਜਾਣਦੇ ਨਹੀਂ ਉਹਦੇ ਨਾਲ ਉਹਦੀ ਟੀਮ ਕੌਣ ਸੀ।
ਉਹਦੇ ਬਾਰੇ ਕਦੇ ਇੱਦਾਂ ਸ਼ੋਅ ਨਹੀਂ, ਮੁਹੱਲੇ 'ਚ ਕਦੇ ਆਇਆ ਨਹੀਂ ਲੜਕਾ ਸੀ, ਕਦੇ ਇੱਥੇ ਕੋਈ ਮੁੰਡਾ ਉਹਦੇ ਨਾਲ ਦੇਖਿਆ ਨਹੀਂ, ਦੇਖਿਆ ਹੁੰਦਾ ਜੀ ਕਹਿ ਦਿੰਦੇ। ਹੁਣ ਤਾਂ ਦੇਖੋ ਜੀ ਰੱਬ ਜਾਣਦਾ ਉਹਦੇ ਨਾਲ ਕੀ ਹੋਇਆ ਕੀ ਨਹੀਂ ਹੋਇਆ, ਹੁਣ ਤਾਂ ਜੋ ਉਹਦੇ ਨਾਲ ਹੋਇਆ ਤਾਂ ਰੱਬ ਹੀ ਜਾਣਦਾ ਵਾ।
ਤੁਸੀਂ ਆਖਰੀ ਵਾਰ ਕਦੋਂ ਦੇਖੀ ਸੀ?
ਮੈਂ ਸਾਨੂੰ ਆਖਰੀ ਵਾਰ ਮਹੀਨਾ ਡੇਢ ਦੋ ਮਹੀਨੇ ਹੋ ਗਏ ਸਾਨੂੰ ਦੇਖਿਆ ਨੂੰ। ਪਰਸੋਂ ਚੌਥੇ ਵੀ ਗੇੜਾ ਮਾਤਾ ਨੂੰ ਪੁੱਛਿਆ, ਮਾਤਾ ਠੀਕ ਠਾਕ ਆ? ਕਰੀ ਹਾਂ ਠੀਕ ਠਾਕ ਆ, ਗਏ ਹੋਏ ਆ ਬਾਹਰ ਸ਼ੂਟ ਕੇ ਗਏ ਹੋਏ ਆ, ਜੋ ਕਿ ਖਰਚਾ ਚੱਲਦਾ ਹੀ ਹੁੰਦਾ ਉਹਦੇ ਸਿਰ 'ਤੇ ਹੀ ਹੁੰਦਾ ਸੀਗਾ। ਚਾਰ ਕੁੜੀਆਂ ਨੇ ਉਹਦੇ ਭਾਈ ਦੀ, ਛੋਟੇ ਛੋਟੇ ਫੈਮਿਲੀ ਦੇ ਵਿੱਚ ਛੋਟੇ ਛੋਟੇ ਚਾਰ ਕੁੜੀਆਂ ਨੇ। ਤੇ ਦੇਖਣ ਨੂੰ ਜੇ ਅਮੀਰ ਹੁੰਦੀ ਤਾਂ ਭਾਈ ਤੁਹਾਨੂੰ ਪਤਾ ਲੱਗ ਜਾਣਾ, ਦੇਖ ਲਓ ਹਾਲਾਤ ਘਰ ਦੇ ਕੀ ਨੇ, ਗਰੀਬ ਪਰਿਵਾਰ ਆ। ਥੋੜ੍ਹੇ ਦਿਨ ਕੁਝ ਦਿਨ ਪਹਿਲਾਂ ਦੇ ਪਾਪਾ ਦੀ ਡੈਥ ਹੋ ਗਈ ਸੀ 3 ਕੁ ਸਾਲ ਪਹਿਲਾਂ ਤੋਂ ਵੀ, ਉਹਦੇ ਕਰਕੇ ਮੰਮੀ ਉਹਦੀ ਬਹੁਤ ਟੈਨਸ਼ਨ ਰਹਿੰਦੀ, ਬਿਮਾਰ ਰਹਿੰਦੀ ਹੈ, ਡਿਪਰੈਸ਼ਨ 'ਚ ਰਹਿੰਦੀ ਹੈ, ਵੀ ਘਰ ਦੇ ਵਿੱਚ ਹਾਦਸਾ ਹੋ ਜੇ ਤਾਂ ਕਮਾਈ ਦਾ ਸਾਧਨ ਸਾਰਾ ਮਰ ਜਾਂਦਾ ਵਾ। ਜੋ ਭਾਈ ਨੇ ਆਪਣੀ ਫੈਮਿਲੀ ਦੇਖਦੀ।
ਨਹੀਂ ਕਦੇ ਤੁਹਾਨੂੰ ਤੁਹਾਡੇ ਨਾਲ ਕੋਈ ਪਰਿਵਾਰ ਨੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਹੋਣ ਕਿ ਮਾੜਾ ਮੋਟਾ ਇਹਨੂੰ ਫੋਨ ਆਉਂਦੇ, ਧਮਕੀ ਆਉਂਦੀ ਹੈ, ਪਰਿਵਾਰ ਤਾਂ ਕਰਦਾ ਹੋਊ ਗੱਲਾਂ?
ਨਹੀਂ ਜੀ, ਇੱਦਾਂ ਦੀ ਕਦੇ ਨਹੀਂ।
ਨਹੀਂ, ਇੱਦਾਂ ਦੀ ਕਦੇ ਕੋਈ ਗੱਲ ਨਹੀਂ ਹੋਈ। ਗੱਲ ਤਾਂ ਜ਼ਰੂਰ ਉਹਦੀ ਮਾਤਾ ਨਾਲ ਹੁੰਦੀ ਸੀਗੀ, ਪਰ ਇੱਦਾਂ ਦਾ ਕੋਈ ਮੈਟਰ ਨਹੀਂ ਸੀ। ਜਦੋਂ ਪਹਿਲਾਂ ਇੱਕ ਵਾਰ ਹੋਇਆ ਸੀਗਾ, ਜਥੇਬੰਦੀ ਨੇ ਇਹਨਾਂ ਨੂੰ ਫੋਨ ਕੀਤਾ ਸੀ, ਉਹ ਤੋਂ ਬਾਅਦ ਇਹਨਾਂ ਦਾ ਸੌਟ ਆਊਟ ਹੋ ਗਿਆ ਸੀਗਾ। ਉਸ ਤੋਂ ਬਾਅਦ ਕਦੇ ਕੋਈ ਧਮਕੀ ਨਹੀਂ ਆਈ ਕੋਈ ਇੱਦਾਂ ਦਾ।
ਉਹ ਕਹਿੰਦੇ ਸੋਰੀ ਫੀਲ ਕਰ ਲਈ ਸੀ ਇਹਨੇ, ਮੰਨ ਗਈ ਵੀ ਇੱਦਾਂ ਦੇ ਮੈਂ ਪਾਉਂਗੀ ਨਹੀਂ, ਪਰ ਤਕਰੀਬਨ ਤਾਂ ਬਿਲਕੁਲ ਨਹੀਂ, ਹਜੇ ਇੱਦਾਂ ਦਾ ਕੁਛ ਮਾਹੌਲ ਨਹੀਂ ਸੀਗਾ ਲੜਾਈ ਝਗੜੇ ਦਾ ਵੀ। ਹੁੰਦਾ ਨਾ ਕਿ ਪਤਾ ਲੱਗ ਜਾਂਦਾ ਵੀ ਕੰਚਨ ਨੇ ਆਹ ਕੰਮ ਕਰਤਾ ਵਾ ਵੀਡੀਓ ਦੇ ਵਿੱਚ, ਭਾਜੀ 1 ਮਿੰਟ 'ਚੋਂ ਪਹਿਲਾਂ ਹਵਾ ਵਾਂਗੂ ਗੱਲ ਉੱਡ ਜਾਂਦੀ ਆ। ਤਕਰੀਬਨ ਕੋਈ ਗੱਲਬਾਤ ਨਹੀਂ ਹੋਈ ਸੀ ਇੱਦਾਂ ਦੀ, ਨਾ ਪਤਾ ਸੀ ਕੀ ਹੋਣਾ ਕੀ ਨਹੀਂ ਹੋਣਾ। ਬਸ ਇਹੀ ਆ ਜਦੋਂ ਗਈ ਇਹੀ ਕਹਿ ਕੇ ਗਈ ਮੱਥਾ ਟੇਕਣ ਚੱਲੀ ਆ, ਹੁਣ ਪਤਾ ਲੱਗਿਆ ਵੀ ਡੈਥ ਹੋ ਗਈ।
ਅੱਛਾ ਬਈ, ਇਹ ਸਾਰੀਆਂ ਗੱਲਾਂ ਨੂੰ ਤੁਸੀਂ ਹੁਣ ਤੱਕ ਕੀ ਦੇਖਦੇ ਹੋਗੇ ਜਦੋਂ ਇੰਨਾ ਕੁਝ ਹੋ ਗਿਆ ਹਨਾ, 4 ਲੱਖ ਫੋਲੋਅਰ ਸੀਗੇ, ਸਾਰਾ ਕੁਝ ਸੀਗਾ, ਪਰ ਉਹ ਫੋਲੋਅਰ ਵੀ ਕਿਵੇਂ ਬਣਾਏ ਉਹ ਵੀ ਸਭ ਨੂੰ ਪਤਾ, ਦੁਨੀਆ ਨੂੰ ਪਤਾ ਹਨਾ। ਦੇਖੋ ਬੰਦਾ ਮਰਦਾ, ਲੋਕ ਰੋਂਦੇ ਨੇ, ਲੋਕ ਕਹਿੰਦੇ ਆ ਯਾਰ ਬੰਦਾ ਦੁਨੀਆ ਚਲਾ ਗਿਆ ਹਨਾ। ਅੱਜ ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਨੇ, ਲੋਕਾਂ ਨੂੰ ਮੌਕਾ ਮਿਲ ਗਿਆ ਕਮੈਂਟ ਕਰਨ ਦਾ, ਮੌਕਾ ਵੀ ਦਿੱਤਾ ਜੋ ਕਿ ਉਹ ਵੀ ਰਿਐਲਿਟੀ ਹੈ। ਦੇਖੋ ਹੁਣ ਉਹਦੇ ਵਿੱਚ ਕੋਈ ਇਹ ਤਾਂ ਹੈ ਨਹੀਂ ਕਿ ਲੋਕ ਵੀ ਐਵੇਂ ਮਾਰੀ ਜਾਂਦੇ ਨੇ ਹਨਾ, ਕੰਟੈਂਟ ਸਾਰਾ ਕੁਝ ਵੀਡੀਓ ਸਾਹਮਣੇ ਆ ਜਾਂਦੀਆਂ ਲੋਕਾਂ ਦੀਆਂ। ਲੋਕ ਕਹਿ ਰਹੇ ਨੇ ਕਿ ਗੰਦ ਪਾਉਂਦੀ ਸੀ, ਗੰਦ ਸਾਫ਼ ਹੋ ਗਿਆ, ਇਹ ਗੱਲਾਂ ਮਤਲਬ ਇਹ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਇੱਧਰਲੀ ਸਾਈਡ ਨਹੀਂ ਜਾਣਾ ਚਾਹੀਦਾ? ਠੀਕ ਹੈ ਤੁਸੀਂ ਵਾਇਰਲ ਹੋਣਾ, ਕੁਝ ਹੋਰ ਕਰ ਲਓ, ਕੋਈ ਗਾ ਲਓ, ਕੋਈ ਲਿਖ ਲਓ ਕੁਛ।
ਦੇਖੋ ਸਰ, ਪਤਾ ਕੀ ਆ, ਹਰੇਕ ਦੀ ਲਾਈਫ ਆਪਣੀ ਹੈ, ਹਰੇਕ ਨੂੰ ਸੂਝ-ਬੂਝ ਪਰਮਾਤਮਾ ਨੇ ਦਿੱਤੀ ਹੈ। ਉਹ ਅਗਰ ਉਹ ਆਪਣੀ ਲਾਈਫ ਦੇ ਵਿੱਚ ਇੱਦਾਂ ਦੀ ਵੀਡੀਓ ਪਾ ਰਹੀ ਸੀ, ਉਹ ਕੁਛ ਆਪਣੇ ਬਿਹਾਫ 'ਤੇ ਸੋਚ ਸਮਝ ਕੇ ਪਾ ਰਹੀ ਸੀ। ਬਾਕੀ ਦੇਖੋ ਕੋਈ ਕਿਸੇ ਦੇ ਕਹੇ 'ਤੇ ਰੁਕਦਾ ਨਹੀਂ ਹੈ, ਠੀਕ ਹੈ। ਉਹ ਉਹਨੂੰ ਜਿੰਨਾ ਸਹੀ ਲੱਗਦਾ ਸੀ ਉਹ ਆਪਣੀ ਲਾਈਫ 'ਚ ਕਰ ਰਹੀ ਸੀਗੀ। ਬਾਕੀ ਅਸੀਂ ਤਾਂ ਇਹੀ ਕਹਾਂਗੇ ਗਲਤ ਚੀਜ਼ਾਂ ਨਾ ਪਾਓ ਤਾਂ ਜ਼ਿਆਦਾ ਅੱਛੀ ਗੱਲ ਹੈ।
ਬਸ ਦੇਖਣਾ ਕੀ ਹੈ ਵੀਰ ਜੀ, ਸਾਨੂੰ ਇਹੀ ਆ ਵੀ ਗਲਤ ਵੀਡੀਓ ਨਾ ਪਾਓ, ਗਲਤ ਨਾ ਬਣਾਓ। ਜੇ ਸਾਨੂੰ ਆਪਣੀ ਜਾਨ ਦਾ ਖਤਰਾ ਫਿਰ ਨਾ ਕਿਸੇ ਨੂੰ ਗਲਤ ਬੋਲੋ, ਨਾ ਵੀਡੀਓ ਇੱਦਾਂ ਦੀ ਪਾਓ। ਅਤੇ ਕੀ ਮੁਹੱਲੇ 'ਚ ਇੱਦਾਂ ਦਾ ਕੁਛ ਸਾਨੂੰ ਦੇਖ ਲੈਂਦਾ ਸੀ ਤਾਂ ਬਿਲਕੁਲ ਟੋਕ ਦੇਣਾ ਸੀ ਉਹਨੂੰ। ਮੁਹੱਲੇ 'ਚ ਭਰਾਵਾ ਸਹੀ ਪਾਉਂਦੀ ਹੁੰਦੀ ਸੀ ਉਹ, ਪਰ ਬੋਲਣਾ ਵਧੀਆ ਹੁੰਦਾ ਸੀ।
ਪਰ ਇੰਸਟਾਗ੍ਰਾਮ ਤਾਂ ਤੁਹਾਡੇ ਕੋਲ ਵੀ ਚੱਲਦਾ ਹੋਣਾ ਨਾ?
ਇੱਕ ਇੰਸਟਾਗ੍ਰਾਮ ਚੱਲਦਾ ਬਾਈ ਜੀ, ਦੇਖਦੇ ਹਾਂ, ਪਰ ਅਸੀਂ ਇੰਨਾ ਘੱਟ ਦੇਖਦੇ ਹਾਂ, ਕੰਮ ਤੋਂ ਬਿਜੀ ਜ਼ਿਆਦਾ ਰਹਿੰਦੇ ਹਾਂ।
ਉਹੀ ਗੱਲ ਹੈ ਕਿ ਲੋਕਾਂ ਨੂੰ ਵੀ ਇਹ ਚੀਜ਼ ਦੇਖਣੀ ਚਾਹੀਦੀ ਹੈ ਕਿ ਤੁਸੀਂ ਘੱਟੋ ਘੱਟ ਆਪਣਾ ਇਹੋ ਜਿਹਾ ਤਾਂ ਕੰਟੈਂਟ ਪਾਓ ਕਿ ਕੱਲ੍ਹ ਤੁਸੀਂ ਮਰ ਜਾਓ ਤਾਂ ਲੋਕ ਉਦੋਂ ਖੁਸ਼ੀ ਨਾ ਮਨਾਉਣ।
ਹੁਣ ਦੱਸੋ ਕੀ ਕਹਿ ਸਕਦੇ ਹਾਂ ਜੀ, ਹੁਣ ਕਿਸੇ ਨੂੰ ਹੁਣ ਕੀ ਕਹਿ ਸਕਦੇ ਹਾਂ ਆਪਾਂ, ਕਿਸੇ ਨੂੰ ਕਹਿ ਨਹੀਂ ਸਕਦੇ। ਹੁਣ ਉਹ ਸਿਆਣੀ ਬਿਆਣੀ ਸੀਗੀ, ਆਪ ਉਹਨੂੰ ਦੇਖਣਾ ਚਾਹੀਦਾ ਸੀ ਇੱਦਾਂ ਦਾ। ਠੀਕ ਹੈ।
ਬਾਕੀ ਪਰਿਵਾਰਕ ਮੈਂਬਰਾਂ ਦਾ ਕਿਵੇਂ ਬਈ, ਉਹਨਾਂ ਦਾ ਕਿਵੇਂ ਤੁਹਾਡੇ ਨਾਲ ਵਰਤ ਵਰਤਾਓ ਹੈ?
ਪਰਿਵਾਰ ਤਾਂ ਜੀ ਬਹੁਤ ਸ਼ਰੀਫ ਆ, ਪਰਿਵਾਰ ਤਾਂ ਬਹੁਤ ਮਾਤੜ ਜਿਹੇ ਬੰਦੇ ਨੇ। ਇਹ ਸਾਰਿਆਂ ਤੋਂ ਇੱਕ ਲਹਿਦਾ ਜੀ ਹੈ ਇਹਨਾਂ ਤੋਂ, ਪਰਿਵਾਰ ਦੇ ਵਿੱਚ ਸਾਰਿਆਂ ਤੋਂ ਲਹਿਦਾ ਜੀ।
ਪਿੱਛੋਂ ਕਿੱਥੋਂ ਆਏ ਨੇ?
ਪਿੱਛੋਂ ਮੇਰੇ ਸਾਹ ਯੂਪੀ ਬਿਹਾਰ ਦੇ ਹੀ ਹੈ ਇਹ, ਹਾਂਜੀ, ਪ੍ਰਵਾਸੀ ਲੋਕ ਨੇ।
ਕਿੰਨਾ ਟਾਈਮ ਹੋ ਗਿਆ ਇੱਥੇ?
ਬਚਪਨ ਤੋਂ ਮੇਰੇ 30-35 ਸਾਲ ਤੋਂ ਉਰੇ ਹੀ ਰਹਿ ਰਹੇ ਨੇ। ਹਾਂਜੀ।
ਮਤਲਬ ਤੁਸੀਂ ਦੇਖ ਰਹੇ ਹੋ ਉਸਦੇ?
ਹਾਂ, ਦੇਖ ਰਹੇ ਹਾਂ, ਪੜ੍ਹੀ ਲਿਖੀ ਉੱਥੇ ਸ਼ਾਇਦ ਉਰੇ ਪੜ੍ਹਦੀ ਹੈ ਇਹ, ਹਰਗੋਬਿੰਦ ਸਕੂਲੇ 10-12 ਕੀਤੀਆਂ ਨੇ ਇਹਨੇ। ਹਾਂਜੀ।
ਇੱਕ ਬਈ ਕੋਈ ਇਹ ਵੀ ਹੈ ਕਿ ਲੋਕ ਕਹਿ ਰਹੇ ਨੇ ਕਿ ਸ਼ਰਾਬ ਪੀਂਦੀ ਸੀ, ਇੱਥੇ ਵੀ ਕਹਿੰਦੇ ਬਹੁਤ ਵਾਰ, ਦੋ ਤਿੰਨ ਵਾਰ ਦੇਖਿਆ ਉਹਨੂੰ, ਬਿਨਾਂ ਕੱਪੜਿਆਂ ਤੋਂ ਵੀ ਦੇਖਿਆ, ਲੋਕ ਇਹੋ ਜਿਹੀਆਂ ਗੱਲਾਂ ਵੀ ਕਰ ਰਹੇ ਨੇ।
ਨਹੀਂ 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 ਸਰ, ਇੱਦਾਂ ਦਾ ਕੁਛ ਨਹੀਂ ਸੀਗਾ।
ਨਹੀਂ ਵੀਰ ਜੀ, ਆਪਾਂ ਕਦੇ ਨਹੀਂ ਦੇਖਿਆ।
ਅਗਰ ਉਹ ਮਾੜਾ ਮੋਟਾ ਲੜਾਈ ਝਗੜਾ ਫੈਮਿਲੀ ਨਾਲ ਕਰਦੀ, ਉਹ ਵੀ ਸਿਰਫ ਇੱਕ ਕੰਟੈਂਟ ਦੇ ਤੌਰ 'ਤੇ ਹੀ ਕਰਦੀ ਸੀ। ਰੀਅਲ ਲਾਈਫ ਦੇ ਵਿੱਚ ਉਹ ਕਦੇ ਪਰਿਵਾਰ ਨਾਲ ਵਿਗਾੜ ਕੇ ਨਹੀਂ ਸੀ ਰੱਖਦੀ, ਨਾ ਕਦੇ ਲੜਾਈ ਝਗੜਾ ਕਰਦੀ ਸੀ। ਅਗਰ ਉਹ ਜੇ ਕੁਛ ਵੀਡੀਓ ਸੀਗੀਆਂ ਵੀ, ਉਹ ਇੱਕ ਸਿਰਫ ਵੀਡੀਓ ਦੇ ਤੌਰ 'ਤੇ ਹੀ ਵੀਡੀਓ ਪਾਈਆਂ ਸੀ ਉਹਨੇ। ਰੀਅਲ ਲਾਈਫ 'ਚ ਇੱਦਾਂ ਦਾ ਕੁਛ ਨਹੀਂ ਸੀ, ਉਹ ਕਦੀ ਲੜਾਈ ਝਗੜਾ ਨਹੀਂ ਸੀ ਕਰਦੀ ਪਰਿਵਾਰ ਦੇ ਨਾਲ।
ਕਿਉਂਕਿ ਇੱਥੋਂ ਹੀ ਅਸੀਂ ਲੋਕ ਸਾਨੂੰ ਕਹਿ ਰਹੇ ਸੀ ਕਿ ਉਹ ਇੱਥੇ ਵੀ ਸ਼ਰਾਬ ਪੀ ਕੇ ਇੱਕ ਦੋ ਵਾਰ ਦੇਖਿਆ ਉਸ ਨੂੰ ਬਿਨਾਂ ਕੱਪੜਿਆਂ ਦੇ ਇੱਧਰ ਉੱਧਰ ਫਿਰਦੀ ਸੀ।
ਨਹੀਂ ਨਹੀਂ ਨਹੀਂ
ਨਹੀਂ ਨਹੀਂ ਵੀਰ ਜੀ, ਆਪਾਂ ਕਦੇ ਨਹੀਂ ਦੇਖਿਆ, ਆਪਾਂ ਨਹੀਂ ਕਹਿ ਸਕਦੇ, ਆਪਾਂ ਉਹਨੂੰ ਕਦੇ ਨਹੀਂ ਦੇਖਿਆ ਗਲਤ ਕੱਪੜਿਆਂ 'ਚ, ਕੱਪੜੇ ਠੀਕ ਪਾ ਕੇ ਰੱਖਦੀ ਮੁਹੱਲੇ 'ਚ।
ਸਰ, ਬਿਲਕੁਲ ਨਾਲ ਹੈ, ਮੈਂ ਦੋ ਕਦਮ ਦੀ ਦੂਰੀ 'ਤੇ ਹੈ। ਮੈਂ ਕਦੀ ਨਹੀਂ ਅੱਜ ਤੱਕ ਉਹਨੂੰ ਗਲਤ ਕੱਪੜੇ ਪਾਏ ਦੇਖਿਆ। ਹਾਂ, ਬਾਕੀ ਘਰ ਦੇ ਵਿੱਚ ਜੋ ਮਰਜ਼ੀ ਪਹਿਨ ਸਕਦਾ, ਪਰ ਬਾਹਰ ਕਦੀ ਇੱਦਾਂ ਦਾ ਉਹਨੇ ਅਸ਼ਲੀਲ ਕੱਪੜੇ ਨਹੀਂ ਸੀ ਪਾਏ, ਨਾ ਕਦੀ ਕਿਸੇ ਨੂੰ ਗਾਲ ਕੱਢੀ, ਨਾ ਲੜਾਈ ਝਗੜਾ ਕੀਤਾ, ਕਦੇ ਵੀ ਨਹੀਂ ਹੋਇਆ ਸਰ।
ਕਦੇ ਹੁਣ ਲੱਗਦਾ ਵੀ ਜੇ ਪਰਿਵਾਰ ਮਾੜਾ ਮੋਟਾ ਉਦੋਂ ਟੋਕਦਾ ਜਾਂ ਕੋਈ ਗੁਆਂਢ ਮੱਥਾ ਟੋਕਦਾ ਜਾਂ ਕੋਈ ਹੋਰ ਟੋਕਦੇ ਤਾਂ ਅੱਜ ਉਸ ਦੀ ਜਾਨ ਬਚ ਸਕਦੀ?
ਅੱਜ ਇਹ ਕੰਮ ਨਹੀਂ ਹੋਣਾ ਸੀ ਜੇ ਟੋਕਦਾ ਜੀ। ਹੁਣ ਤਾਂ ਦੇਖੋ ਉਹਦੇ ਮੰਮੀ ਨੂੰ ਜਾਣਦੇ ਆ, ਉਹਦੇ ਮਾਤਾ ਨੂੰ ਪਤਾ ਜਾਂ ਉਹਦੇ ਭਾਈਆਂ ਨੂੰ ਪਤਾ, ਠੀਕ ਹੈ, ਉਹਦੇ ਫੈਮਿਲੀ ਵਾਲਿਆਂ ਨੂੰ ਜ਼ਿਆਦਾ ਪਤਾ, ਤੇ ਉਹਦੇ ਪਤਾ ਤਾਂ ਉਹਦੀ ਫੈਮਿਲੀ ਵਾਲਿਆਂ ਨੂੰ ਹੋਣਾ ਚਾਹੀਦਾ। ਅਸੀਂ ਤਾਂ ਚਲੋ ਆਸ ਗੁਆਂਢ ਦੇ ਆ ਜੀ। ਹਾਂਜੀ।
ਗੱਲ ਉਹੀ ਹੈ ਨਾ ਕਿ ਜਵਾਕ ਤਾਂ ਮਰ ਜਾਂਦਾ, ਪਿੱਛੇ ਭੁਗਤਣਾ ਤਾਂ ਮਾਪਿਆਂ ਨੂੰ ਪੈਂਦਾ ਨਾ, ਆਪ ਚਾਹੇ ਘਟੀਆਂ ਹਰਕਤਾਂ ਕਰਕੇ ਹੋਵੇ, ਕੁਛ ਵੀ ਹੋਵੇ।
ਰੋ ਰੋ ਕੇ ਪਾਗਲ। ਥੋੜ੍ਹੇ ਦਿਨ ਪਹਿਲਾਂ ਪਾਪਾ ਦੀ ਡੈਥ ਹੋ ਗਈ ਸੀ, ਹੁਣ ਆਹ ਹੋ ਗਿਆ। ਗੱਲ ਤਾਂ ਇੱਥੇ ਵੀ ਹੈ ਜੀ।
ਉਹੀ ਹੈ ਕਿ ਜੇ ਆਹੀ ਸੋਸ਼ਲ ਮੀਡੀਆ ਨੂੰ ਲੈ ਕੇ ਆ ਇੱਕ ਭੁਲੇਖਾ ਹੀ ਹੈ ਸੋਸ਼ਲ ਮੀਡੀਆ, ਇਹ ਭੁਲੇਖੇ ਪਾਲੇ ਹੋਏ ਨੇ ਲੋਕਾਂ ਨੇ, ਜਵਾਕਾਂ ਨੇ ਜੇ ਕਹਿ ਲਈਏ।
ਪਹਿਲੇ ਸਹੀ ਹੈ। ਬਸ ਜੀ ਬਸ ਜੀ,
ਠੀਕ ਹੈ, ਚਲੋ ਆਮਦਨ ਦਾ ਸਾਧਨ ਵੀ ਹੈ, ਪਰ ਆਮਦਨ ਜਿਹੜੀ ਗਲਤ ਤਰੀਕੇ ਨਾਲ ਬਣਾਈ ਹੈ ਉਹਦਾ ਫਿਰ ਅੰਤ ਵੀ ਤਾਂ ਮਾੜਾ ਹੀ ਹੁੰਦਾ ਨਾ ਉਹੀ।
ਇਹ ਤਾਂ ਹੈ ਜੀ। ਹੁਣ ਕੀ ਕਹਿ ਸਕਦੇ ਹਾਂ ਦੱਸੋ ਜੀ, ਹੁਣ ਤਾਂ ਰੱਬ ਜਾਣਦਾ ਜਾਂ ਉਹਦੇ ਨਾਲ ਜੀ ਹੋਇਆ ਜਾਂ ਫੈਮਿਲੀ।
ਅੱਛਾ, ਕੁਛ ਇਹੋ ਜਿਹਾ ਕੁਛ ਤਾਂ ਨਹੀਂ ਕਿ ਕੋਈ ਮਤਲਬ ਡਰੱਗ ਡਰੁੱਗ ਵਗੈਰਾ ਕੋਈ ਵੇਚਦੇ ਹੋਣ ਜਾਂ ਸੇਲ ਕਰਦੇ ਹੋਣ? ਕਿਉਂਕਿ ਅਸੀਂ ਬਹੁਤ ਸਾਰੇ ਇਹੋ ਜਿਹੇ ਕੇਸ ਦੇਖੇ ਨੇ ਜੋ ਮਤਲਬ ਇਹੋ ਜਿਹਾ ਕੰਮ ਕਰਦੇ ਨੇ, ਜਿਵੇਂ ਉਹ ਕਹਿੰਦੇ ਨੇ ਨਾ ਕਿ ਸਿਆਣੇ ਕਿ ਜਦੋਂ ਇੱਕ ਵਾਰ ਸ਼ਰਮ ਹੀ ਚੱਕੀ ਗਈ ਫਿਰ ਬੰਦਾ ਸਭ ਕੁਝ ਹੀ ਕਰ ਦਿੰਦਾ।
ਦੇਖੋ ਮੇਰੀ ਗੱਲ, ਹਾਂਜੀ, ਨਹੀਂ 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 ਨਹੀਂ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ, ਸਾਡੇ ਨੌਲੇਜ 'ਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਆਈ। ਤੁਸੀਂ ਘਰ ਘਰ ਜਾ ਕੇ ਪੁੱਛ ਸਕਦੇ ਹੋ।
ਕਈ ਵਾਰ ਇਹੋ ਜਿਹੀਆਂ ਚੀਜ਼ਾਂ ਬਣ ਜਾਂਦੀਆਂ ਮੌਤ ਦਾ ਕਾਰਨ।
ਤੁਸੀਂ ਪੁੱਛ ਸਕਦੇ ਹੋ, ਸਾਡੇ ਮਹੱਲੇ 'ਚ ਇੱਦਾਂ ਦਾ ਕੁਛ ਨਹੀਂ ਹੈਗਾ।
ਇੱਦਾਂ ਦਾ ਸਰ ਨਸ਼ੇ ਵਾਲਾ ਕੰਮ ਤਾਂ ਕੋਈ ਬਿਲਕੁਲ ਨਹੀਂ ਸੀਗਾ, ਨਾ ਕਦੇ ਸੁਣਿਆ ਨਾ ਕਦੇ ਦੇਖਿਆ।
ਬਿਲਕੁਲ ਨਾ ਆਪਾਂ ਦੇਖਿਆ ਨਾ ਸੀ, ਜੇ ਦੇਖਿਆ ਹੁੰਦਾ ਤੁਹਾਨੂੰ ਕਹਿ ਦੇਣਾ ਸੀਗਾ। ਜਾਂ ਤਾਂ ਆਪਾਂ ਨੂੰ ਉਹਨਾਂ ਦਾ ਕੋਈ ਡਰ ਹੋਵੇ, ਉਹਨਾਂ ਦੇ ਘਰਦਿਆਂ ਦਾ ਕੋਈ ਡਰ ਹੋਵੇ, ਇੱਦਾਂ ਦੀ ਕੋਈ ਗੱਲਬਾਤ ਨਹੀਂ। ਜੇ ਦੇਖਿਆ ਜਦੇ ਕਹਿ ਦਾਂਗੇ ਜੀ। ਇੱਦਾਂ ਅਸੀਂ ਕਦੇ ਮੁਹੱਲੇ 'ਚ ਨਹੀਂ ਦੇਖਿਆ। ਠੀਕ ਸੀ, ਵਧੀਆ ਭਰਾਵਾ ਸੀ ਉਹਦਾ। ਹੁਣ ਸੋਸ਼ਲ ਮੀਡੀਆ 'ਚ ਹੁਣ ਕੀ ਆ ਕੀ ਨਹੀਂ ਕਰਦੀ ਵੀ ਉਹ, ਹੁਣ ਉਹ ਜਾਣਦੀ ਆ।
ਬਹੁਤ ਬਹੁਤ ਧੰਨਵਾਦ।
ਠੀਕ।
ਠੀਕ ਹੈ ਭਾਜੀ, thank you.
ਤਾਂ ਇਹ ਸਨ ਸਾਡੇ ਨਾਲ ਜਿਹੜੇ ਨਜ਼ਦੀਕੀ ਨੇ Kamal Kaur ਦੇ, ਉਹਨਾਂ ਦੇ ਵੱਲੋਂ ਸਾਰੀਆਂ ਗੱਲਾਂ ਕੀਤੀਆਂ ਗਈਆਂ ਕਿ ਆਖਰਕਾਰ Kamal Kaur ਦਾ ਜਿਹੜਾ ਕਤਲ ਹੈ ਉਸ ਦੇ ਪਿੱਛੇ ਕੀ ਕੀ ਕਾਰਨ ਹੋ ਸਕਦੇ ਆ। ਪਰ ਅਸੀਂ ਲੋਕਾਂ ਨੂੰ ਇਹੀ ਗੱਲ ਸਮਝਾਉਣਾ ਚਾਹਾਂਗੇ, ਭਾਈ ਲੋਕੋ, ਇੰਸਟਾਗ੍ਰਾਮ, ਫੇਸਬੁੱਕ ਕੁਛ ਵੀ ਚਲਾਉਣਾ ਹੈ ਤਾਂ ਕਦੇ ਅਸ਼ਲੀਲ ਕੰਟੈਂਟ ਜਾਂ ਕੋਈ ਗੰਦਮੰਦ ਚੀਜ਼ਾਂ ਨਾ ਪਾਓ, ਉਸ ਦਾ ਅੰਜਾਮ ਤੁਸੀਂ ਦੇਖ ਲਿਆ। ਚੰਗੀਆਂ ਚੀਜ਼ਾਂ ਪਾਓ, ਚੰਗੀਆਂ ਚੀਜ਼ਾਂ ਨਾਲ ਵਾਇਰਲ ਹੋਵੋ, ਐਵੇਂ ਦਿਮਾਗ ਨਾ ਹਿਲਾਓ ਕਿ ਤੁਸੀਂ ਗਲਤ ਕੰਮ ਕਰਕੇ ਹੀ, ਕਿਉਂਕਿ ਗਲਤ ਕੰਮ ਦਾ ਨਤੀਜਾ ਗਲਤ ਹੀ ਹੋਣਾ। ਅਤੇ ਆਪਦੇ ਆਪ ਨੂੰ ਇੰਨਾ ਕੁ ਜ਼ਰੂਰ ਬਣਾਓ ਕਿ ਕੱਲ੍ਹ ਨੂੰ ਤੁਸੀਂ ਜਾਓ ਦੁਨੀਆ ਤੋਂ ਰੁਖਸਤ ਹੋਵੋ ਅਤੇ ਲੋਕ ਤੁਹਾਨੂੰ ਇਹ ਨਾ ਕਹਿਣ ਕਿ ਠੀਕ ਹੈ ਇਹ ਚਲੀ ਗਈ, ਇਹ ਚਲਾ ਗਿਆ, ਲੋਕ ਅਫਸੋਸ ਕਰਨ। ਤੁਸੀਂ ਆਹ ਦੇਖੋ ਕਮੈਂਟ ਸੈਕਸ਼ਨ ਦੇ ਵਿੱਚ ਕੀ ਕੁਝ ਲੋਕ ਲਿਖ ਰਹੇ ਨੇ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਲੁਧਿਆਣਾ।